नगर कगर कंसल पंज साल तो ज़र पीरियां हल करो पंज साल तो ज़हर पीरियां हल करो हल करो ਜੰਗਦਾਬ ਜੰਗਦਾਬ ਨਗਰ ਕੌਂਸਲ ਦੇ ਬਾਹਰ ਫਾਰਮ ਨੰਬਰ 8 ਅਤੇ 10 ਦੇ ਕੌਂਸਲਰਾਂ ਵੱਲੋਂ ਆਪਣੇ ਸਮਰਥਕਾਂ ਨਾਲ ਧਰਨਾ ਲਗਾਇਆ ਗਿਆ ਨਗਰ ਕੌਂਸਲ ਦੇ ਪ੍ਰਧਾਨ ਦੇ ਖਿਲਾਫ ਜਮਕੇ ਨਾਰੇਬਾਜ਼ੀ ਕੀਤੀ ਗਈ ਕਿ ਹਾਕੀ ਲੰਬੇ ਸਮੇਂ ਤੋਂ ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਰਹੇ ਨੇ ਜੇਕਰ ਜਲਦ ਉਹਨਾਂ ਦੇ ਇਲਾਕੇ ਵਿੱਚ ਪਾਣੀ ਵਾਲੀ ਮੋਟਰ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਇਹ ਧਰਨਾ एसडीएम दफ्तर ਅੱਗੇ ਲਗਾ ਦਿੱਤਾ ਜਾਵੇਗਾ ਤੇ ਜੇਕਰ ਫਿਰ ਵੀ ਸੁਣਵਾਈ ਨਾ ਹੋਈ ਤਾਂ ਮਜਬੂਰਨ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਵੇਗਾ। ਉਦਰ ਨਗਰ ਕੌਂਸਲ ਦੇ ਪ੍ਰਧਾਨ ਲੱਧੜ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਹੀ 3 ਲੱਖ ਰੁਪਏ ਸੀਵਰੇਜ ਬੋਰਡ ਨੂੰ ਜਮ੍ਹਾਂ ਕਰਾ ਦਿੱਤੇ ਗਏ ਹਨ ਮੇਰੇ ਖਿਲਾਫ ਬੇਵਜ੍ਹਾ ਲੋਕ ਧਰਨਾ ਲਗਾ ਰਹੇ ਨੇ। ਜਦ ਕਿ ਮੈਂ ਮੋਟਰ ਲਗਾਉਣ ਦੇ ਹੱਕ ਵਿੱਚ ਚਰਨਜੀਤ ਸਿੰਘ ਅਤੇ ਪ੍ਰਧਾਨ ਲੱਧੜ ਨੇ ਧਰਨੇ ਵਿੱਚ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨਾਂ ਦੇ ਇਲਾਕੇ ਵਿੱਚ ਨਵੀਂ ਮੋਟਰ ਲਗਾ ਦਿੱਤੀ ਜਾਵੇਗੀ। ਅੱਜ ਅਸੀਂ ਬਹੁਤ ਹੀ ਕੀ ਹਫਤੇ ਨਾਲ ਲਗਾਤਾਰ ਤੋਂ 5 ਸਾਲ ਤੋਂ ਕਾਇਰਾ ਸਾਹ ਦੇ ਮਰੀਸ ਪਤਨੀ ਤਰਵਿੰਦਰ ਕੌਰ ਰੋਸ਼ਾ ਹਰੇਕ ਹਾਊਸ ਦੀ ਮੀਟਿੰਗ ਦੇ ਵਿੱਚ ਹਮਤਾਂ ਇਹ ਮੁੱਦਾ ਚੱਕਿਆ ਗੰਦੇ ਪਾਣੀ ਦਾ ਪਰ ਇਹਨਾਂ ਇਨਜਿਸ਼ਤਾ ਦੀ ਕੋਈ ਖਾਦ ਨਹੀਂ ਰਹੀ 5 ਸਾਲ ਹੋ ਗਏ ਸਾਨੂੰ ਇਹਨਾਂ ਦੀ ਅਮਿੱਤਾ ਕਰਦਿਆਂ ਨੂੰ ਇਹਨਾਂ ਦਾ ਸਿਰਫ ਤੇ ਸਿਰਫ ਇਹਨੂੰ ਠੱਗੀ ਚੋਰੀ ਤੋਂ ਬਿਨਾ ਕੋਈ ਵੀ ਹੋਰ ਕੋਈ ਵੀ ਇਹਨਾਂ ਦਾ ਹੱਲ ਨਹੀਂ ਹੈ ਘਰੇ ਕਾਮ ਦੇ ਵਿੱਚ ਠੱਗੀ ਭਾਲਦੇ ਨੇ ਚੋਰੀ ਭਾਲਦੇ ਨੇ ਇਹਨੂੰ 5 ਸਾਲ ਦੇ ਮਿੱਤਾ ਕਰਦੇ ਸਾਡੇ ਸਾਡੇ ਵਾਰਡ ਦੇ ਜਿੰਨੇ ਵੀ ਲੋਕ ਨੇ ਜ਼ਹਿਰੀਲਾ ਪਾਣੀ ਪੀ ਵੀ ਬਿਮਾਰ ਹੋ ਰਹੇ ਨੇ ਇਵੇਂ ਕਿਦੋਂ ਬਹੁਤਾ ਵੀ ਸਾਡੇ ਵਾਰਡ ਦੇ ਵਿੱਚ ਹੋਈਆਂ ਨੇ ਇਹਨਾਂ ਨੂੰ ਸੇਵਾ ਦੇ ਬਿਨਾ ਤਾਂ ਠੱਗੀ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਹੈ ਇਹਨਾਂ ਦਾ ਟੈਂਡਰ ਆਇਆ ਦੇਖ ਲੋ ਘਟਾਲੇ ਦੋ ਦੋ ਬਿੱਲ ਬਣਾ ਰਹੇ ਨੇ ਕੋਈ ਸ਼ਰਮ ਨਾਂ ਦੀ ਇਹਨਾਂ ਇੱਕ ਚੀਜ਼ ਹੀ ਨਹੀਂ ਹੈ ਕੂੜੇ ਦੇ ਵਿੱਚ ਇਹ ਇਹ ਕਮਲਾ ਕਰ ਰਹੇ ਨੇ ਡੀਜਨ ਦੇ ਵਿੱਚ ਪਟ્રોલ ਦੇ ਵਿੱਚ ਇਹ ਕਮਲਾ ਕਰ ਰਹੇ ਨੇ ਇਹਨਾਂ ਨੂੰ ਮੇਰਾ ਸਾਬ ਨਾਲ ਹਰੇਕ ਮਿੰਟ ਦੇ ਵਿੱਚ ਕਾਇਰੋ ਸਾਹਿਬ ਤੇ ਮੇਰੀ ਪਤਨੀ ਹਾਊਸ ਦੇ ਵਿੱਚ ਹਰ ਵਾਰੀ ਇਹਨਾਂ ਦਾ ਜਲੂਸ ਕਰਕੇ ਜਾਂਦੀ ਹੈ ਪਰ ਕੀ ਤੁਸੀਂ ਉਹਨੂੰ ਕੀ ਮੰਗ ਕੀ ਕਰ ਰਹੇ ਹੋ ਤੁਸੀਂ ਸਾਡੀ ਮੰਗ 5 ਸਾਲ ਤੋਂ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਔਰ ਸਾਡੇ ਮੋਟਰ ਪਾਸ ਕਰੀਏ ਹੁਣ ਤੱਕ ਮੋਟਰ ਨਹੀਂ ਲੱਗੀ ਜੀ ਦੋਸਤੋ ਪਿਛਲੀ ਵਾਰੀ ਕਹਿੰਦੇ ਸਾਨੂੰ ਜਗ੍ਹਾ ਨਹੀਂ ਮਿਲੀ ਜੀ ਮੋਟਰ ਲਈ ਇਵਨ ਕੇ ਕਾਲੀਰਾਓ ਸਾਹਿਬ ਔਰ ਮੈਂਨੇ ਕਹਿ ਵੀ ਦਿੱਤਾ ਕਿ ਸਾਡੇ ਵਾਰਡ ਚ ਕਾਲੀਰਾਓ ਸਾਹਿਬ ਕਹਿੰਦੇ ਮੈਂ ਉੱਥੇ ਜਗ੍ਹਾ ਦੰਨਾ ਤੁਸੀਂ ਮੋਟਰ ਲਗਵਾਓ 1 ਮਹੀਨਾ ਇਸ ਗੱਲ ਨੂੰ ਮੀਟਿੰਗ ਨੂੰ ਹੋਈ ਨਾ ਹੋ ਗਿਆ ਕੋਈ ਵੀ ਮੁੱਦਾ ਨਹੀਂ ਆ ਉਤੋਂ ਕਾਲੀਰਾਓ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਨੇ ਕੋਈ ਬੇਕਾਰ ਬੰਦਾ ਕਿ ਜਿਹੜਾ ਸੜਾ ਕੋਈ ਐਮਸੀ ਨਹੀਂ ਕੋਈ ਪ੍ਰਧਾਨ ਨਹੀਂ ਕਿ ਤੁਹਾਡੇ ਮੋਟਰ ਨਹੀਂ ਲੱਗ ਸਕਦੇ ਜਿਹੜੀ ਸਮੱਸਿਆ ਉਹ ਸਮੱਸਿਆ ਇਹ ਆ ਵੀ ਸਾਡੇ 4 ਸਾਲ ਤੋਂ ਇੱਕ ਉਹਦਾ ਬੋਰ ਖਰਾਬ ਹੋ ਗਿਆ ਉਹ ਬੋਰ ਜਣੀ ਜਮੇ ਹੀ ਖਤਮ ਹੋ ਗਏ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਬੋਰ ਕਰਾਓ ਸਾਡੇ ਗਲੀਆਂ ਦੇ ਵਿੱਚ ਪਾਣੀ ਗੰਦਾ ਆਉਣਾ ਸ਼ੁਰੂ ਹੋ ਗਿਆ ਉਹਦੇ ਕਰਕੇ ਸਾਡੇ ਮਹੱਲੇ ਦੇ ਵਿੱਚ ਦੋ ਤਿੰਨ ਮੋਤਾ ਵੀ ਹੋ ਗਏ ਅਸੀਂ ਲਗਾਤਾਰ ਦੋਡੇ ਦੋਨੇ ਭੈਣ ਭਾਈ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇ ਰਹੇ ਆ ਮੇਰੇ ਕੋਲ ਰਿਕਾਰਡ ਨੇ ਮੇਰੇ ਕੋਲ ਨਗਰ ਕੌਂਸਲ ਦੇ ਜਿਹੜਾ ਬੰਦਾ ਮੇਰੇ ਨਾਲ ਮੋਟਰ ਦੀ ਮਨਜ਼ੂਰੀ ਨੂੰ ਲੱਗਿਆ ਹੋਇਆ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਹੀਂ ਉਹਨਾਂ ਦੇ ਗਲ ਪੈ ਜਾਣਾ ਉਨੇ ਮੈਨੂੰ ਸਾਰੇ ਰਿਕਾਰਡ ਵੀ ਦਿੱਤੇ ਵੀ ਆਪਾਂ ਨੇ ਆਹ ਕੁਝ ਕਰਕੇ ਮੋਟਰ ਪਾਸ ਕਰਾਈ ਹੈ। ਹੁਣ ਸਾਡੀ ਮੋਟਰ 50 ਲੱਖ ਦੀ ਮੋਟਰ ਪਾਸ ਵੀ ਹੋ ਗਈ ਹੈ। ਪਹਿਲਾਂ ਤਾਂ ਇਹ ਮੋਟਰ ਲੱਗਣੀ ਸੀਗੀ ਆਪਣੇ ਕੇਸਰੀ ਕਲੋਨੀ ਦੇ ਵਿੱਚ। ਉਦੋਂ ਕੇਸਰੀ ਕਲੋਨੀ ਦੇ ਵਿੱਚ ਠੇਕੇਦਾਰ ਕਹਿੰਦਾ ਜੀ ਇਹ ਜਗ੍ਹਾ ਘਟਾ ਹੈ ਇੱਥੇ ਮੋਟਰ ਨਹੀਂ ਲੱਗ ਸਕਦੀ। ਅਸੀਂ ਕਹਾਂ ਚਲੋ ਕੋਈ ਗੱਲ ਨਹੀਂ। ਅਸੀਂ ਇਹਨਾਂ ਨੂੰ ਦੂਜਾ ਪਾਰਕ ਦਿਖਾਤਾ ਮੇਰੇ ਘਰ ਤੋਂ ਜਿਹੜਾ ਨਾਲ ਜਾਂਦਾ ਪਾਰਕ। ਉਹਦੇ ਵਿੱਚ ਸੀਸੀ ਪਈ ਹੋਈ ਆ। ਰੋਡ ਗਲੀਆਂ ਲੱਗੀਆਂ ਹੋਈਆਂ ਨੇ ਮੈਂ ਖੁਦ ਕੰਮ ਕਰਾਇਆ ਸੀ ਉੱਥੇ ਜਦ ਮੈਂ ਪਹਿਲੀ ਵਾਰ ਮੇਰੀ ਐਮਸੀ ਬਣੀ ਆ ਹੁਣੇ ਉੱਥੇ ਇੱਕ ਨਾਲ ਦੇ ਐਮਸੀ ਦਾ ਘਰ ਵਾਲਾ ਫੋਨ ਕਰਕੇ ਸ਼ਰਿਆਨ ਧੰਕੀ ਦਿੰਦਾ ਹੈ ਕਹਿੰਦਾ ਜੇ ਕੋਈ ਉਰੇ ਮੋਟਰ ਲਾਉਣ ਆਇਆ ਮੈਂ ਉਹਦੀਆਂ ਲੱਤਾਂ ਵੜ ਦੂੰਗਾ ਇਹ ਐਨੀ ਗੱਲ ਸੁਣ ਕੇ ਸਾਰੀ ਨਗਰ ਕੌਂਸਲ ਕਵਰ ਆ ਗਈ ਇਹਨਾਂ ਨੇ ਉੱਥੇ ਉੱਥੇ ਪੈਪਾਂ ਵੀ ਪਹੁੰਚ ਗਈਆਂ ਸੀਗੀਆਂ ਉੱਥੇ ਮਸ਼ੀਨ ਵੀ ਪਹੁੰਚ ਗਈ ਸੀਗੀ ਉਹ ਸਾਰਾ ਕੁਝ ਉੱਥੇ ਹਾਜ਼ਰ ਸੀ ਇਨਾਂ ਨੇ ਉੱਦਣ ਤੋਂ ਬਾਅਦ ਕੋਈ ਥਾਂ ਸਿਰ ਨਹੀਂ ਲੱਤਾ ਫੇਰ ਮੈਂ ਪਹਿਲਾਂ ਤਾਂ ਅਸੀਂ ਇਕੱਠੇ 15 ਤਰੀਕ ਨੂੰ ਰੱਖਣਾ ਸੀ ਕਿਉਂਕਿ ਠੰਢ ਦੇ ਦਿਨ ਜ਼ਿਆਦਾ ਸੀਗੇ ਅਸੀਂ ਅੱਜ ਫੇਰ ਇਹ ਇਕੱਠ ਕਰਕੇ ਅੱਜ ਸਾਡੀ ਇੱਕੋ ਇੱਕ ਮੰਗ ਹੈ ਵੀ ਜਿਹੜਾ ਪਾਰਕ ਹੈ ਉਹ ਜਿਹੜੀਆਂ ਹੁਣ ਤੱਕ ਖੰਨੇ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ ਉਹ ਸਾਰੀਆਂ ਪਾਰਕਾਂ ਦੇ ਵਿੱਚੇ ਲੱਗੀਆਂ ਹੋਈਆਂ ਨੇ ਤੇ ਸਾਡੀ ਮੋਟਰ ਪਾਰਕ ਚ ਕਿਉਂ ਨਹੀਂ ਲੱਗ ਜਾਂਦੀ ਮੈਂ ਇਹੀ ਮੰਗ ਕਰਦਾ ਕਮੇਟੀ ਤੋਂ ਅਸੀਂ ਜਦ ਤੱਕ ਧਰਨਾ ਨਹੀਂ ਚੱਕਾਂਗੇ ਚਾਹੇ ਮੀਟਿੰਗ ਵੀ ਸ਼ੁਰੂ ਹੋ ਜਵੇ ਜੇ ਸਾਨੂੰ ਮੀਟਿੰਗ ਹਾਲ ਦੇ ਵਿੱਚ ਵੀ ਜਾਣਾ ਪਿਆ ਅਸੀਂ ਮੀਟਿੰਗ ਹਾਲ ਦੇ ਵਿੱਚ ਵੀ ਬੜਾਂਗੇ ਮੀਟਿੰਗ ਨਹੀਂ ਹੋਣ ਦਵਾਂਗੇ ਅਸੀਂ ਮੋਟਰ ਦਾ ਜਵਾਬ ਲੈ ਕੇ ਜਾਵਾਂਗੇ ਸਾਡੀ ਮੋਟਰ ਕਦ ਸ਼ੁਰੂ ਹੋ ਜੇਕਰ ਕੋਈ ਬੰਗ ਨਾ ਮੰਨੇਗੀ ਥੋਡੀ ਮੋਟਰ ਲਾਉਂਦੀ ਜਾ ਕੋ ਤਾਂ ਫਿਰ ਅਸੀਂ ਇਹ ਤਾਂ ਬਾਅਦ ਧਰਨਾ ਐਸ.ਡੀ.ਐਮ ਦੇ ਲਾਵਾਂਗੇ ਐਸਡੀਓ ਦੇ ਮੂੰਹੇ ਧਰਨਾ ਲਾ ਕੇ ਤੇ ਸਾਡੀ ਕੋਈ ਮੰਗ ਨਾ ਮੰਨੀ ਫਿਰ ਅਸੀਂ ਛੀਟੀ ਰੋਡ ਤੇ ਧਰਨਾ ਲਾ। ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਨਗਰ ਕੌਂਸਲ ਦੇ ਖਿਲਾਫ। ਜਿਹੜਾ ਅੱਜ ਦਾ ਧਰਨਾ ਜਿਹੜੀ ਕਮੇਟੀ ਦੇ ਵਿੱਚ ਲੁੱਟ ਖਸੁੱਟ ਤੇ ਲੋਕਾਂ ਦੇ ਇੱਕ ਫੰਡਾਮੈਂਟਲ ਰਾਈਟ ਆ ਵੀ ਉਹਨਾਂ ਨੂੰ ਪਾਣੀ ਤੇ ਬਿਜਲੀ ਤੇ ਹੋਰ ਜਿਹੜੀਆਂ ਸਹੂਲਤਾਂ ਮਿਊਸਪਲ ਕੌਂਸਲ ਨੇ ਦੇਣੀਆਂ ਨੇ। ਸਾਫ਼ ਪਾਣੀ ਦਾ ਹਰੇਕ ਦਾ ਹੱਕ ਆ ਕੋਈ ਵੀ ਬੰਦਾ ਚਾਹੇ ਕਿਸੇ ਝੁੱਗੀ 'ਚ ਰਹਦਾ ਉਹਨੂੰ ਸਾਫ਼ ਪਾਣੀ ਦੇਣਾ ਸਰਕਾਰ ਦਾ ਇੱਕ ਪਰ ਕਿ ਸਰਕਾਰ ਨੇ ਲੋਕਲ ਬਾਡੀ ਬਣਾਈ ਹੈ ਮਿਸਪਲ ਕਮੇਟੀ ਇਹਨੋਂ ਟੈਕਸ ਇਕੱਠਾ ਕਰਦੀ ਆ ਸਾਡੇ ਲੋਕਾਂ ਤੋਂ ਸਾਨੂੰ ਇਹ ਸਹੂਲਤਾਂ ਦੇਣ ਵਾਸਤੇ ਸਾਡੇ ਦੋ ਕਾਉਂਸਲਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸਰਬਜੀਤ ਸਿੰਘ ਕਾਲੀਰੋ ਪ੍ਰਿਮੇਂਦਰ ਰੋਸ਼ਾ ਜੀ ਮੇਰੀ ਛੋਟੀ ਭੈਣ ਖਾਨੀ ਰੋਸ਼ਾ ਜੀ ਦੇ ਮੈਸੇਜ ਇਹ ਦੋ ਅਕਾਲੀ ਦਲ ਦੇ ਕਾਉਂਸਲਰ ਨੇ ਦੋਵੇਂ ਪਿਛਲੇ ਜਦ ਹੀ ਇਹ ਕਾਉਂਸਲ ਬਣੀ ਆ ਉਹ ਕਾਉਂਸਲ ਬਣਨ ਤੋਂ ਪਹਿਲਾਂ ਇਹ ਪਾਣੀ ਦੀ ਸਮੱਸਿਆ ਤੋਂ ਜਦ ਹੀ ਇਹ ਪੀੜਤ ਨੇ ਇਹ ਇੱਕ ਏਡਾ ਵੱਡਾ ਮਸਲਾ ਇਹਨਾਂ ਨੇ ਬਣਾਇਆ ਹੋਇਆ ਆ जानबूझके ਵੀ ਇਹ ਅਕਾਲੀ ਦਲ ਦੇ ਕੌਂਸਲਰ ਨੇ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਜਿਹੜੀ ਗੱਲ ਹੈ ਜੀ ਕੌਂਸਲ ਨੇ ਜਗਾ ਦੇਖਣੀ ਆ ਵੀ ਕਿੱਥੇ ਲਾਉਣਾ ਕੌਂਸਲਰ ਦਾ ਇਹ ਕੋਈ ਕੰਮ ਨਹੀਂ ਪਾਣੀ ਦਾ ਹੱਲ ਕੌਂਸਲ ਨੇ ਕਰਕੇ ਹੀ ਦੇਣਾ ਹੈ ਪ੍ਰਧਾਨ ਜੀ ਜਾਣ ਬੁੱਝ ਕੇ ਇਹਨਾਂ ਨੂੰ ਹਰਾਸ ਕਰ ਰਹੇ ਨੇ ਤੇ ਨੰਬਰ 2 ਗੱਲ ਲੋਕ ਗੰਦਾ ਪਾਣੀ ਪੀ ਰਹੇ ਨੇ ਹੁਣ ਪ੍ਰਧਾਨ ਜੀ ਨੇ ਦੱਸਿਆ ਵੀ ਦੋ ਬੰਦੇ ਸਾਡੇ ਉਥੇ ਡੈਥ ਵੀ ਹੋ ਗਈ ਗੰਦਾ ਪਾਣੀ ਪੀਣ ਨਾਲ ਉਹਨਾਂ ਦਾ ਹਰਜਾਨਾ ਕੌਣ ਦੇਊਗਾ ਉਹਨਾਂ ਦੇ ਘਰਾਂ ਦੀ ਜੋ ਪਰਮਾਈ ਆ ਕੌਣ ਦੇਊਗਾ ਹਰਕਾ ਦੇ ਵੀ ਟਿਊਬਲ ਲੱਗਣ ਦੇ ਦੋ ਦੋ ਫਾਇਦੇ ਨੇ ਜਿਹੜਾ ਉੱਥੇ ਕੋਈ ਘਾਹ ਬੂਟੀ ਜੇ ਕੋਈ ਬੂਟਾ ਲੱਗਿਆ ਹੋਇਆ ਕੋਈ ਦਰਖਤ ਲੱਗਿਆ ਉਹਨੂੰ ਵੀ ਪਾਣੀ ਜਾ ਸਕਦਾ ਲੋਕਾਂ ਨੂੰ ਵੀ ਪਾਣੀ ਜਾ ਸਕਦਾ ਸਿਰਫ ਉਹ ਮਿਲਦਾ ਲੱਗਦਾ ਉਹ ਪੱਕਾ ਹੈ ਉਹ ਕੰਕਰੀਟ ਪਈ ਹੋਈ ਹੈ ਉਹਦਾ ਕੋਈ ਗ੍ਰੀਨ ਬੈਲਟ ਨਹੀਂ ਹੈ ਉੱਥੇ ਕੀ ਕਿਸ ਯੂਜ਼ ਵਾਸਤੇ ਰੱਖਿਆ ਆਇਆ ਉਹ ਪੱਕਾ ਕਰਕੇ ਉਹ ਗਲੀਆਂ ਵਾ ਇੱਕ ਤਰ੍ਹਾਂ ਦੀ ਜੀ ਫਿਰ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਕਿਹਾ ਵੀ ਸਾਡੇ ਘਰ ਦੇ ਮੂਹਰੇ ਗਲੀ ਦੇ ਵਿੱਚ ਲਾ ਦਿਓ ਬਹੁਤ ਖੁੱਲੀ ਗਲੀ ਹੈ ਉਹਨੂੰ ਲਾਉਣਾ ਨਹੀਂ ਚਾਹੁੰਦੇ ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੂਰੀ ਇਹਨਾਂ ਨੂੰ ਸਪੋਰਟ ਹੈ ਇਹੋ ਦੇਖੋ ਜੀ ਉਹ ਜਿਹੜਾ ਰੋਲਾ ਪਾ ਰਹੇ ਨੇ ਇਹ ਜੀ ਕੋਈ ਰੋਲੇ ਵਾਲੀ ਤਾਂ ਗੱਲ ਨਹੀਂ ਜਿਹੜੀ ਉਹ ਗੱਲ ਕਰਦੇ ਨੇ ਧਰਨੇ ਦੀ ਧਰਨੇ ਵਾਲੀ ਤਾਂ ਕੋਈ ਗੱਲ ਨਹੀਂ ਜਿਹੜਾ ਟੈਂਡਰ ਆ ਉਹ ਸਾਡੇ ਟਾਈਮ ਲੱਗਿਆ ਜੀ ਟੈਂਡਰ ਲਾ ਕੇ ਅਸੀਂ 30 ਲੱਖ ਰੁਪਏ ਸੀਵਰ ਬੋਰਡ ਨੂੰ ਜਾਰੀ ਵੀ ਕਰ ਚੁੱਕੇ ਆ ਉਹ ਉੱਥੇ ਜਗ੍ਹਾ ਦਾ ਮੈਟਰ ਆ ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਸਾਨੂੰ ਦਵਾਸੀ ਲਵਾ ਦਿੰਨੇ ਆ ਪਹਿਲਕ ਜਗ੍ਹਾ ਤੇ ਇਹਨਾਂ ਨੇ ਦੱਸੀ ਸੀ ਉੱਥੇ ਸਾਰਾ ਕੁਝ ਸਮਾਨ ਵੀ ਆ ਚੁੱਕਿਆ ਦੀ ਸਾਰੇ ਪਾਈਪ ਸਭ ਕੁਝ ਗਿਰ ਚੁੱਕਿਆ ਦੀ ਉੱਥੇ ਫਿਰ ਲੋਕਾਂ ਦੇ ਦੂਜੇ ਜਿਹੜੇ ਬਾੜ ਦੇ ਬੰਦੇ ਸੀਗੇ ਉਹਨਾਂ ਨੇ ਇਤਰਾਜ਼ ਕਰਦਾ ਵੀ ਇੱਥੇ ਨਹੀਂ ਜੀ ਇਹ ਪਾਰਕ ਆ ਸਾਡਾ ਇੱਥੇ ਅਸੀਂ ਲੱਗਣ ਨਹੀਂ ਦੇਣਾ ਉਹ ਹੋ ਗਿਆ ਫਿਰ ਅਸੀਂ ਕਾਲੀ ਰੋਸਾ ਸਾਹਿਬ ਨੂੰ ਪਿਛਲੀ ਮੀਟਿੰਗ ਚ ਵੀ ਕਹਿੰਦੀ ਮੈਂ ਚਲਦੀ ਮੀਟਿੰਗ ਚ ਕਿਹਾ ਸੀ ਵੀ ਕਾਲੀ ਰੋ ਜੀ ਨਾਲੇ ਮੈਡਮ ਰੋਸ਼ਾ ਜੀ ਨੂੰ ਵੀ ਜੇ ਕੋਈ ਹੋਰ ਜਗ੍ਹਾ ਆ ਜੀ ਸਾਨੂੰ ਦੱਸੋ ਜੇ ਕੋਈ ਕੋਈ ਅਫਸਰ ਸਾਹਿਬਾਨਾ ਨਾਲ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਰੈਂਟ ਤੇ ਲੈ ਕੇ ਰੈਂਟ ਡੀਡ ਲਿਖਾ ਕੇ ਵੀ ਆਪਾਂ ਉਹਦੇ ਨਾਲ ਉੱਥੇ ਲਵਾ ਦਾਂਗੇ ਸਾਡੇ ਬਲੀ ਨੂੰ ਤਾਂ ਕੋਈ ਰੋਕ ਟੋਕ ਨਹੀਂ ਕਿਸੇ ਗੱਲ ਦੀ ਬਿਲਕੁਲ ਨਹੀਂ ਦੇਖੋ ਮੇਰੇ ਕਾਲੀ 라ਉ ਜੀ ਰੋਕ ਮੈਂ ਰੋਜ਼ ਬੈਨਾ ਮੇਰੇ ਕਾਲੀ 라ਉ ਜੀ ਨੇ ਕੋਈ ਧਿਆਨ ਚਾਹੀ ਦੀ ਗੱਲ ਹੀ ਨਹੀਂ ਲਿਆਂਦੀ ਉਹਨਾਂ ਨੇ ਮੈਂ ਸਪੈਸ਼ਲੀ ਤੌਰ ਤੇ ਸਮਾਂ ਤੇ ਕਹਦੀ ਵੀ ਕੋਈ ਜਗਾ ਜੇ ਹੈ ਜੀ ਦੱਸੋ ਅਸੀਂ ਤਾਂ ਮੈਂ ਆਪ ਉਹਨਾਂ ਨੂੰ ਖੁਦ ਗਿਆ ਦੇਖੋ ਜੇ ਹੈ ਕਹੇ ਜੀ ਗੱਲਬਾਤ ਉਦੀ ਪਾਰਟੀ ਪਾਜੀ ਵਾਲੀ ਜਾਂ ਕੰਮ ਨਾ ਕਰਨੇ ਵਾਲੀ ਅਸੀਂ ਉਹਨਾਂ ਦਾ ਪਹਿਲਾਂ ਤਾਂ ਐਸਟੀਮੇਟ ਬਣਵਾਇਆ ਐਸਟੀਮੇਟ ਬਣਾ ਕੇ ਟੈਂਡਰ ਲਾਇ ਟੈਂਡਰ ਲਵਾ ਕੇ ਹਾਊਸ ਚ ਪਾਇਆ ਸੋਰੀ ਹਾਊਸ ਚ ਪਾਸ ਕਰਾਇਆ ਟੈਂਡਰ ਲਾਇਆ ਪੈਸੇ ਵੀ ਜਮ 30 ਲੱਖ ਰੁਪਏ ਸੀਵਰੇ ਬੋਰਡ ਨੂੰ ਜਮੇ ਵੀ ਕਰਾ ਚੁੱਕੇ ਆ ਮੈਂ ਕਹਿੰਦਾ ਕਹੜਾ ਕਾਲੀ ਕਾਲੀ ਕਰਕੇ ਸਾਡੇ ਨਾਲ ਕਰਾ ਰਿਹਾ ਮੈਂ ਕਹਿੰਦਾ ਜੇ ਬਿੱਟ ਕਰਾ ਹੁੰਦਾ ਜੀ ਅਸੀਂ ਪੇਮੈਂਟ ਵੀ ਕਿਉਂ ਜਮ ਕਰਤੋਂ ਦੱਸੇ ਪਈਦਾ 30 ਲੱਖ ਰੁਪਏ ਪੇਮੈਂਟ ਵੀ ਜਮ ਕਰਾ ਚੁੱਕੇ ਆ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਬੜੀ ਗੱਲ ਦੱਸਦਾ ਇਹਨਾਂ ਦੇ ਦੇਖੋ ਮੈਂ ਜੇ ਪਹਿਲੀ ਵਾਰ ਦੇਖਿਆ ਵੀ ਕੰਮ ਕਰਾਉਣੇ ਵਾਲੇ ਦੇ ਖਲਾਫ ਧਰਨਾ ਲਾ ਰਹੇ ਨੇ ਇਹ ਹੁਣ ਤੁਸੀਂ ਦੱਸਦੇ ਹੋ ਵੀ ਰਾਜਨੀਤੀ ਕੌਣ ਕਰ ਰਿਹਾ ਇਹਨਾਂ ਦਾ ਜਿਹੜਾ ਪੁਰਾਣੀ ਵਾਟਰ ਸਪਲਾਈ ਪਈ ਹੋਈ ਆ ਪਾਈਪ ਲਾਈਨ ਕੋਈ ਉਹ ਵੀ ਖਰਾਬ ਸੀ ਇਹਨਾਂ ਨੇ ਮੇਰੇ ਤੋਂ ਦੁਬਾਰਾ ਜਦ ਅਸੀਂ ਨਗਰ ਕਾਉਂਸਲਰ ਦੀ ਸਾਡੀ ਕਮੇਟੀ ਬਣੀ ਇਹਨਾਂ ਨੇ ਮੇਰੇ ਤੋਂ ਆਪਣੀ ਸੀਵਰੇਜ ਲਾਈਨ ਦੀ ਉਹਦੇ ਲਈ ਵੀ ਨਵੀਂ ਸੀਵਰੇਜ ਲਾਈਨ ਪਾਉਣੀ ਆ ਪੁਰਾਣੀ ਖਰਾਬ ਚੁੱਕੀ ਆ ਉਹਦਾ ਐਸਟੀਮੇਟ ਪਾਸ ਕਰਾ ਲਿਆ ਉਹ ਐਸਟੀਮੇਟ ਸਾਰੇ ਹਾਊਸ ਨੇ ਪਾਸ ਕੀਤਾ ਤੁਹਾਨੂੰ ਵੀ ਪਤਾ ਹੋਣਾ ਵੀ ਹਾਊਸੇ ਸਾਰਾ ਪ੍ਰਮਾਣਗੀ ਆ ਹਾਊਸ ਪਾਸ ਕਰਦਾ ਉਹਦੀ ਸ਼ਿਕਾਇਤ ਕਰਦੀ ਮੇਰੀ ਇਕੱਲੇ ਦੀ ਹਾਲਾਂਕਿ ਸ਼ਿਕਾਇਤ ਆ ਪਰ ਸਾਰਿਆਂ ਦੀ ਹੋਣੀ ਚਾਹੀਦੀ ਆ ਉਹ ਵੀ ਸਾਡੇ ਕਾਉਂਸਲਰ ਨੇ ਕੀਤੀ ਦੇਖੋ ਮੈਂ ਦੇਖੋ 1 ਮਿੰਟ ਮੈਂ ਹੋਰ ਗੱਲ ਜੇ ਮੈਂ ਇਸ ਗੱਲ ਤੇ ਗੱਲ ਕਰਾਂ ਵੀ ਜੇ ਪੱਖਪਾਤ ਵਾਲੀ ਇਹਨਾਂ ਦਾ ਹਰੇਕ ਕੰਮ ਮੈਂ ਪਹਿਲਾਂ ਤੇ ਪਿਉਰਿਟੀ ਤੇ ਕਰਦਾ ਕੋਈ ਤੁਮ 33 ਕਾਉਂਸਲਰ ਨੇ ਕੋਈ ਇੱਕ ਕਹਿ ਦੇਵੇ ਵੀ ਸਾਡਾ ਕੰਮ ਨਹੀਂ ਕਰ ਰਹੇ ਇਹ ਤਾਂ ਬੇਬੁਨਿਆਦ ਗੱਲਾਂ ਨੇ ਡੀਜ਼ਲ ਦੀ ਗੱਲ ਮਰਦਾਬਾਦ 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 ਕਲਿਆਣ ਖਾਨ ਵਾਲਾ ਮਰਦਾਬਾਦ ਜਿੰਦਾਬਾਦ ਮਰਦਾਬਾਦ ਮਰਦਾਬਾਦ ਨਗਰ ਕੌਂਸਲ ਮਰਦਾਬਾਦ ਨਗਰ ਕੌਂਸਲ ਮਰਦਾਬਾਦ ਕੌਂਸਲ ਸਾਹਿਬ ਤੋਂ ਜ਼ਹਿਰ ਪੀੜਿਆਂ ਹੱਲ ਕਰੋ ਹੱਲ ਕਰੋ ਕੋਣ ਸਾਹ ਤੋਂ ਜ਼ਹਿਰ ਪੀਏ ਹੱਲ ਕਰੋ ਹੱਲ ਕਰੋ ਹੱਲ ਕਰੋ ਜੈਦਾ ਫਿਲਮ ਮੁਰਦਾਬਾ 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 ਸਾਡੀਆਂ ਮੰਗਾ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਜੈਦਾ ਜੈਦਾ ਮੁਰਦਾਬਾ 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 ਮੁਸਲਮਾਨੀ ਮੁਰਦਾਬਾ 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 हल करो सल करो ಬಾಳಾ ಮನೆಗೆ ಹೋಗಿ ಬಡತನಕ್ಕೆ ಬಂದಿ ಬಡತನಕ್ಕೆ ಬಂದಿ ನೀರು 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 ಬಡ ਕੰ ਕਿਤਨਾ ਗੰਦਾ ਪਾਣੀ ਹੈ ਕਿ ਆਪੀ ਕੇ ਸਖਾਂ ਤੋਂ ਸੈਸਾ ਕੋਈ ਜਿਵੇਂ ਨਾ ਰਹਿ ਸਕਦਾ ਆਪਾਂ ਅੰਦਰ ਕੀ ਰਿਨੇ ਆਂ ਸਿੱਕੇ ਕਰਿਆ ਚੰਦ ਘਾ ਕੇ ਗਏ